ਇਸੋ ਧਰਤੀ ਤੇ ਦਿੱਲੀ ਦੇ ਹਕਮਰਾਨਾਂ ਨੇ ਸਾਡੇ ਮਿੱਥ ਕੇ ਸਾਡੇ ਨਾਲ ਜਦੋਂ ਵੀ ਬੇਇਨਸਾਫ਼ੀਆਂ ਕੀਤੀਆਂ ਉਹਨਾਂ ਨੇ ਮਿੱਥ ਕੇ ਕੀਤੀਆਂ ਸਾਨੂੰ ਇਹ ਗੱਲ ਨੂੰ ਯਾਦ ਰੱਖਣ ਦੀ ਲੋੜ ਹੈ ਜਦੋਂ ਉਹਨਾਂ ਨੇ ਸ੍ਰੀ ਕਾਲ ਤਖਤ ਸੇ ਢਾਇਆ ਮਿੱਥ ਕੇ ਢਾਇਆ ਜਦੋਂ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕੀਤਾ ਮਿੱਥ ਕੇ ਕੀਤਾ ਜਦੋਂ ਹਜ਼ਾਰਾਂ ਉਹਨਾਂ ਸਿੱਖਾਂ ਦੇ ਕਾਦਲਾਂ ਨੂੰ ਗ੍ਰਿਫਤਾਰ ਨਾ ਕਰਨ ਦਾ ਫੈਸਲਾ ਕੀਤਾ ਮਿੱਥ ਕੇ ਕੀਤਾ ਉਹਨਾਂ ਹੁਕਮਰਾਨਾਂ ਨੇ ਪੰਜਾਬ ਦੀ ਧਰਤੀ ਨੂੰ ਲਹੂ ਲਹਾਨ ਕੀਤਾ ਉਹ ਅਸੀਂ ਇਸ ਧਰਤੀ ਤੇ ਪੈਦਾ ਹੋਏ ਸੀ ਇਸ ਧਰਤੀ ਪ੍ਰਤੀ ਸਾਡੇ ਫਰਜ਼ ਸੀਗੇ ਅਸੀਂ ਉਹ ਫਰਜ਼ ਅਦਾ ਕਰਨ ਦੀ ਕੋਸ਼ਿਸ਼ ਕੀਤੀ ਗੁਰੂ ਸਾਹਿਬਾਨ ਨੇ ਮੈਂ ਕਹਿੰਦਾ ਅਸੀਂ ਕੁਝ ਨਹੀਂ ਕੀਤਾ ਜੋ ਵੀ ਕੀਤਾ ਜੋ ਵੀ ਕਰਾਇਆ ਉਹ ਗੁਰੂ ਸਾਹਿਬਾਨ ਨੇ ਆਪ ਕਰਾਇਆ ਸਾਡੇ ਸਿਰ ਤੇ ਹੱਥ ਰੱਖਿਆ ਅਸੀਂ ਇਸ ਦਲਾਵਰ ਸਿੰਘ ਜੈ ਸਿੰਘ ਵਾਲਾ ਸ਼ਹੀਦ ਹੋ ਗਏ ਤੇ ਮੇਰੀ ਗ੍ਰਿਫਤਾਰੀ ਹੋ ਗਈ ਮੈਂ ਅਦਾਲਤ ਦੇ ਵਿੱਚ ਆ ਕੇ ਕੁਝ ਨਹੀਂ ਕਿਹਾ ਮੈਂ ਸੱਚ ਦੇ ਦੋ ਅੱਖਰ ਬੋਲੇ ਜੱਜ ਸਾਹਿਬ ਨੇ ਕਿਹਾ ਤੂੰ ਇਸ ਵਿੱਚ ਸ਼ਾਮਲ ਹੈ ਮੈਂ ਕਿਹਾ ਹਾਂਜੀ ਕਹਿੰਦੇ ਤੈਨੂੰ ਪਤਾ ਮੈਨੂੰ ਸਾਡੇ ਕਈ ਜੱਜ ਸਾਹਿਬਾਨ ਬਦਲੇ ਸਾਡੇ ਆ ਬੈਠੇ ਜਬਦੀ ਸਿੰਘ ਸਾਡੇ ਨਾਲ ਦੇ ਇਸ ਕੇਸ ਦੇ ਵਿੱਚ ਅੱਠ ਮੇਰੇ ਖਿਆਲ ਸੱਤ ਅੱਠ ਜੱਜ ਸੈਸ਼ਨ ਜੱਜ ਬਦਲੇ 12 ਸਾਲ ਕੇਸ ਚੱਲਿਆ ਮੈਨੂੰ ਜੱਜ ਸਾਹਿਬ ਇੱਕ ਜੱਜ ਸਾਹਿਬ ਕਹਿੰਦੇ ਬਲਵੰਤ ਸਿੰਘ ਮੈਨੂੰ ਪਤਾ ਤੂੰ ਸੱਚ ਬੋਲ ਰਿਹਾ ਤੈਨੂੰ ਪਤਾ ਤੈਨੂੰ ਸੱਚ ਦੀ ਕੀਮਤ ਚੁਕਾਣੀ ਪਵੇਗੀ ਮੈਂ ਕਿਹਾ ਜੱਜ ਸਾਹਿਬ ਮੈਨੂੰ ਪਤਾ ਕੁਦਰਤੀ ਮੈਂ ਕੋਈ ਸੋਚ ਸਮਝ ਕੇ ਨਹੀਂ ਸੀ ਬੈਠਾ ਮੈਂ ਕਿਹਾ ਨਾ ਤਾਂ ਮੈਂ ਪਹਿਲੀ ਵਾਰ ਇਸ ਦੁਨੀਆ ਤੇ ਆਇਆ ਮੈਂ ਆਖਰੀ ਵਾਰ ਆਇਆ ਇਹ ਸਿਲਸਲਾ ਚੱਲਦਾ ਰਹੇਗਾ 12 ਸਾਲਾਂ ਬਾਅਦ ਅਦਾਲਤ ਨੇ ਫੈਸਲਾ ਸੁਣਾਇਆ ਕਿ ਤੈਨੂੰ ਮੌਤ ਦੀ ਸਜ਼ਾ ਮੈਂ ਉਸੇ ਸਮੇਂ ਅਦਾਲਤ ਵਿੱਚ ਬੈਠੇ ਨੇ ਲਿਖ ਕੇ ਦੇਤਾ ਕਿ ਜੱਜ ਸਾਹਿਬ ਤੁਹਾਡਾ ਫੈਸਲਾ ਮੈਨੂੰ ਮਨਜ਼ੂਰ ਹੈ ਸੀ ਆਪਣੀ ਅਗਲੀ ਕਾਰਵਾਈ ਸ਼ੁਰੂ ਕਰੋ ਮੈਂ ਇਸ ਦੇ ਖਿਲਾਫ ਕੋਈ ਅਪੀਲ ਨਹੀਂ ਕਰਨਾ ਚਾਹੁੰਦਾ ਉਸ ਤੋਂ ਬਾਅਦ ਵੀ ਹਾਈ ਕੋਰਟ ਨੇ ਫਿਰੋਕ ਸਜ਼ਾ ਨੂੰ ਕਨਫਰਮ ਕੀਤਾ ਫਿਰ ਮੇਰੇ ਡੈਥ ਵਾਰੰਟ ਜਾਰੀ ਹੋਏ ਮੌਤ ਦੀ ਸਜ਼ਾ ਦੇ ਜੋ ਸਮਾਂ ਸੀਗਾ ਉਸ ਸਮੇਂ ਮਾਰਚ 2012 ਦੇ ਵਿੱਚ ਸਾਰੇ ਖਾਲਸਾ ਪੰਥ ਨੇ ਕੇਸਰੀ ਝੰਡੇ ਲਹਿਰਾ ਕੇ ਉਸ ਸਜ਼ਾ ਨੂੰ ਤਾਂ ਰੋਕ ਦਿੱਤਾ ਪਰ ਸਾਡੇ ਹਾਲਾਤਾਂ ਦੇ ਵਿੱਚ ਕੋਈ ਫਰਕ ਨਹੀਂ ਆਇਆ ਕਿ ਸੀ ਤਾਂ ਝੰਡੇ ਚਲਾ ਕੇ ਆਪਣੇ ਕਰਮ ਨੂੰ ਜਾ ਵੜੇ ਸਾਡੀ ਫਾਂਸੀ ਦੀ ਚੱਕੀ ਦੇ ਕੋਈ ਹਾਲਾਤ ਨਹੀਂ ਬਦਲੇ ਅੱਜ ਵੀ 18 ਸਾਲਾਂ ਤੋਂ ਮੈਂ ਫਾਂਸੀ ਚੱਕੀ ਵਿੱਚ ਬੈਠਾ ਆਪਣੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ ਅੱਜ ਜੇ ਸਾਡੀਆਂ ਸੰਸਥਾਵਾਂ ਕਮਜ਼ੋਰ ਹੋ ਜਾਂ ਨੇ ਸਿਰ ਇਸ ਕਰਕੇ ਉਹ ਇਸ ਤਰ੍ਹਾਂ ਕਰਨ ਦਾ ਉਹਨਾਂ ਦੀ ਹਿੰਮਤ ਪੈ ਰਹੀ ਹੈ ਕਿਉਂਕਿ ਅਸੀਂ ਆਪਣੀਆਂ ਲੱਤਾਂ ਆਪਣੀਆਂ ਦੀਆਂ ਖਿੱਚਣ ਨੂੰ ਹਰ ਵਕਤ ਤਿਆਰ ਰਹਿੰਦੇ ਹਾਂ ਦੁਨੀਆ ਸਾਡੀਆਂ ਸੰਸਥਾਵਾਂ ਮਜ਼ਬੂਤ ਹੋਣਗੀਆਂ ਉਹ ਸਾਡੇ ਕੌਮੀ ਹਿੱਤ ਸਾਡੇ ਕੌਮੀ ਹੱਤ ਉम्मे ਉਹਨੇ ਹੀ ਸੁਰੱਖਿਅਤ ਰਹਿਣਗੇ ਮੈਂ ਉਹ ਮੈਨੂੰ ਕਹਿ ਰਹੇ ਨੇ ਤੂੰ ਝੂਠ ਬੋਲ ਤੂੰ ਸੱਚ ਮੈਂ ਕਿਹਾ ਮੈਂ ਜੋ ਕੀਤਾ ਮੈਂ ਉਹਨੂੰ ਸਵੀਕਾਰ ਕਰਦਾ ਉਹ ਕਹਿੰਦੇ ਨਹੀਂ ਤੂੰ ਸੰਵਿਧਾਨ ਨੂੰ ਨਹੀਂ ਮੰਨਦਾ ਮੈਂ ਕਿਹਾ ਸੰਵਿਧਾਨ ਨੂੰ ਮੰਨਣਾ ਕੀ ਹੁੰਦਾ ਕਹਿੰਦੇ ਵਕੀਲ ਕਰ ਫਿਰ ਅਦਾਲਤ ਵਿੱਚ ਕੇਸ ਲੜ ਇਹ ਕਹਿ ਕੇ ਮੈਂ નિર્ਦੋਸ਼ ਹਾਂ ਕੀ ਮੈਂ ਕਿਹਾ ਤੁਹਾਡਾ ਸੰਵਿਧਾਨ ਝੂਠ ਤੇ ਧੋਖੇ ਦੀ ਪੁਸ਼ਤ ਪਨਾਹੀ ਨਹੀਂ ਕਰ ਰਿਹਾ ਮੇਰੇ ਗੁਰੂ ਨੇ ਤਾਂ ਮੈਨੂੰ ਇਹ ਸਿਖਾਇਆ ਕਿ ਸੱਚ ਦੇ ਮਾਰਗ ਤੇ ਚੱਲਣਾ ਸੱਚ ਦੇ ਤਾਂ ਦੋ ਹੀ ਅੱਖਰ ਨੇ ਮੈਂ ਜੋ ਕੀਤਾ ਮੈਂ ਸਵੀਕਾਰ ਕਰ ਲਿਆ ਤੁਸੀਂ ਆਪਣਾ ਫੈਸਲਾ ਸੁਣਾ ਦਿਓ ਫੈਸਲਾ ਤੁਹਾਡੇ ਹੱਥ ਵਿੱਚ ਆ ਪਰ ਉਹ ਮੈਨੂੰ 18 ਸਾਲਾਂ ਤੋਂ ਫਾਂਸੀ ਚੱਕੀ ਵਿੱਚ ਬਿਠਾ ਕੇ ਇੰਤਜ਼ਾਰ ਕਰਵਾ ਰਹੇ ਨੇ ਮੇਰੇ ਸਦਕ ਨੂੰ ਪਰਖ ਰਹੇ ਨੇ ਸਤਗੁਰ ਕਿਰਪਾ ਕਰਨ ਉਹਨਾਂ ਨੂੰ ਇਹ ਪਤਾ ਨਹੀਂ ਹੈ ਕਿ ਦੋ ਗੁਰੂ ਸਹਿਵਾਨਾਂ ਦਾ ਜਿੱਥੇ ਅਸ਼ੀਰਵਾਦ ਹੋਏ ਉੱਥੇ ਫਿਰ ਕੋਈ ਕਿਸੇ ਇੰਤਜ਼ਾਰ ਦੀ ਕੋਈ ਬਾੜੀ ਮਤਾਂ ਨਹੀਂ ਦਿੰਦੀ ਹੈਗੀ ਇਸ ਵੀੜ ਨੂੰ ਸਿਰਫ ਉਹੀ ਮਹਿਸੂਸ ਕਰ ਸਕਦਾ ਜਿਨ੍ਹਾਂ ਨੇ ਉਹ ਦਰਦ ਸਹੇ ਨੇ ਮੇਰਾ ਤੇ ਮੇਰੇ ਪਰਹਾ ਦਾ ਜਿਹੜਾ ਜਨਮ ਇਸ ਧਰਤੀ ਤੇ ਹੋਇਆ ਅਸੀਂ ਇੱਥੇ ਹੀ ਆ ਖੇਤਾਂ ਦੇ ਵਿੱਚ ਖੇਤੀ ਕਰਦੇ ਸੀ ਜਦੋਂ ਪੜਦੇ ਸੀਗੇ ਇਹ ਧਰਤੀ ਕਲੰਗੀਧਰ ਪਿਤਾ ਜਸ਼ਮੇਸ਼ ਪਿਤਾ ਸਹਿਬ ਸਰਗੁਣ ਗੁਰਮਤ ਸਿੰਘ ਜੀ ਦੇ ਚਰਨਾਂ ਨੂੰ ਸੂਪਰਾਤ ਧਰਤੀ ਹੈ ਮੈਂ ਤਾਂ ਹਮੇਸ਼ਾ ਇਹ ਮਹਿਸੂਸ ਕਰਦਾ ਕਿਸ ਖੇਤੀ ਕਰਦੇ ਕਰਦੇ ਪਤਾ ਨਹੀਂ ਉਹਨਾਂ ਦੀ ਚਰਨਾਂ ਲੱਗਿਆ ਹੋਇਆ ਕਿਹੜਾ ਧੂੜ ਦਾ ਕਣ ਮੇਰੇ ਮੱਥੇ 'ਤੇ ਨਾ ਲੱਗਿਆ ਜਿਹੜਾ ਮੈਨੂੰ ਜਿਸਨੇ ਮੈਨੂੰ ਉਹ ਅਸ਼ੀਰਵਾਦ ਦਿੱਤਾ ਕਿ ਮੈਂ ਇੱਥੋਂ ਚੱਲ ਕੇ ਕੌਮੀ ਸੰਘਰਸ਼ ਦੇ ਮੈਂ ਆਪਣੀ ਉਸ ਸਥਾਨ ਤੇ ਚਲਿਆ ਗਿਆ ਜਿੱਥੇ ਮੇਰਾ ਦੂਸਰਾ ਜਨਮ ਹੋਇਆ ਕਮੇ ਸ਼ਹੀਦ ਭਾਈ ਹਰਪਿੰਦਰ ਸਿੰਘ ਗੋਲਡੀ ਦੇ ਇਥੋਂ ਅਸ਼ੀਰਵਾਦ ਮਿਲਿਆ ਗੁਰੂ ਸਾਹਿਬ ਦਾ ਮੈਨੂੰ ਉਸ ਘਰ ਲੈ ਗਿਆ ਸ਼ਹੀਦ ਦੇ ਮਾਤਾ ਪਿਤਾ ਨੇ ਮੈਨੂੰ ਆਪਣਾ ਬੱਚਾ ਬਣਾਇਆ ਉਹਦੀ ਸ਼ਹੀਦੀ ਭੈਣ ਬੀਬੀ ਕਮਲਦੀਪ ਕੌਰ ਅੱਜ ਵੀ 30 ਸਾਲਾਂ ਤੋਂ ਮੇਰੇ ਨਾਲ ਇੱਕ ਜਰਨੈਲ ਦੀ ਤਰ੍ਹਾਂ ਲੜ ਰਹੀ ਹੈ ਇਹ ਸੰਘਰਸ਼ ਕਰ ਰਹੀ ਹੈ ਉਹ ਧਰਤੀ ਹੈ ਮੀਰੀ ਪੀਰੀ ਦੇ ਮਾਲਕ ਸਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਨੂੰ ਸ਼ੂ ਪ੍ਰਾਪਤ ਧਰਤੀ ਮੈਨੂੰ ਯਾਦ ਹੈ ਜਦੋਂ ਮੈਂ ਤੇ ਕੌਮੀ ਸ਼ਹੀਦ ਭਾਈ ਦਲਾਵਰ ਸਿੰਘ ਜੈ ਸਿੰਘ ਵਾਲਾ ਅਸੀਂ ਉੱਥੇ ਉਸ ਕਰ ਜਾਂਦੇ ਸੀਗੇ ਅਸੀਂ ਉੱਥੇ ਮਹਿਸੂਸ ਕਰਦੇ ਸੀ ਉਹ ਸਾਰੇ ਕੌਮੀ ਦਰਦ ਨੂੰ ਉਸ ਪਰਿਵਾਰ ਦੇ ਦਰਦ ਦੇ ਵਿੱਚੋਂ ਜਦੋਂ ਮੈਨੂੰ ਯਾਦ ਹੈ ਜਦੋਂ ਮੈਂ ਤੇ ਕੌਮੀ ਸ਼ਹੀਦ ਭਾਈ ਦਲਾਵਰ ਸਿੰਘ ਇਸ ਮਿਸ਼ਨ ਦੇ ਵਾਸਤੇ ਮੈਨੂੰ ਮੇਰੀ ਭੈਣ ਨੇ ਵਸੇ ਅੱਜ ਕਹਿ ਕੇ ਤੋਰਿਆ ਕਿ ਵੀਰ ਜੀ ਆਪਣਾ ਫੈਸਲਾ ਸੁਪਰੀਮ ਕੋਰਟ ਦੇ ਵਿੱਚ ਦੇਖਿਓ ਹੁਕਮਰਾਨ ਆਪਣਾ ਫੈਸਲਾ ਪਹਿਲਾਂ ਹੀ ਨਹੀਂ ਕਰ ਰਹੇ 30 ਸਾਲ ਹੋ ਗਏ ਕੋਈ ਐਸਾ ਨਾ ਬੋਲ ਦਿਓ ਕਿ ਉਹਨਾਂ ਨੂੰ ਬਹਾਨਾ ਮਿਲ ਜੇ ਮੈਂ ਉਹਨੂੰ ਵਾਦਾ ਕਰਕੇ ਆਇਆ ਭੈਣ ਮੈਂ ਸੱਚੀ ਬੋਲਦਾ ਮੈਂ ਕੁਝ ਐਸਾ ਨਹੀਂ ਕਹਿੰਦਾ ਅਸੀਂ ਉਸ ਧਰਤੀ ਤੋਂ ਜਦੋਂ ਅਸੀਂ ਚੱਲੇ ਮੈਨੂੰ ਉਹ ਸੀਨ ਮੇਰੇ ਦਿਮਾਗ 'ਚ ਅੱਜ ਵੀ ਘੁੰਮਦਾ ਜਦੋਂ ਮੈਂ ਤੇ ਦਲਾਵਰ ਸਿੰਘ ਮੰਮੀ ਡੈਡੀ ਤੋਂ ਅਸ਼ੀਰਵਾਦ ਲੈ ਕੇ ਜਦੋਂ ਘਰ ਤੋਂ ਬਾਹਰ ਨਿਕਲੇ ਨਾ ਸਾਡੇ ਕਦਮ ਇਸ ਤਰ੍ਹਾਂ ਚੱਲੇ ਜਿਵੇਂ ਕੋਈ ਬਹੁਤ ਤੇਜ਼ੀ ਨਾਲ ਆਪਣੇ ਮੰਜ਼ਿਲ ਵੱਲ ਨੂੰ ਵੱਧ ਰਿਹਾ ਹੋਵੇ ਐਸੀ ਪਰਮਾਤਮਾ ਦੀ ਕਿਰਪਾ ਹੋਈ ਦੋ ਗੁਰੂ ਸਹਬਾਨ ਦਾ ਅਸ਼ੀਰਵਾਦ ਸਾਡੇ ਨਾਲ ਸੀ ਸਾਨੂੰ ਕਿਸੇ ਕੰਮ ਦੇ ਵਿੱਚ ਕੋਈ ਰੁਕਾਵਟ ਨਹੀਂ ਆਈ ਸਾਡਾ ਮਿਸ਼ਨ ਸਫਲ ਹੋਇਆ ਕੌਮੀ ਸ਼ਹੀਦ ਭਾਈ ਦਲਾਵਰ ਸਿੰਘ ਜੈ ਸਿੰਘ ਵਾਲਾ ਆਪਣੀ ਸ਼ਹੀਦ ਸ਼ਹਾਦਤ ਦੇ ਕੇ ਕੌਮੀ ਸ਼ਹੀਦ ਦਾ ਖਿਤਾਬ ਉਹਨਾਂ ਨੂੰ ਮਿਲਿਆ ਉਹਨਾਂ ਦੀ ਕੁਰਬਾਨੀ ਅੱਗੇ ਮੈਂ ਹਮੇਸ਼ਾ ਸਜਦਾ ਕਰਦਾ ਕਿਉਂਕਿ ਅਸੀਂ ਜੋ ਵੀ ਅਸੀਂ ਕੀਤਾ ਸਾਡਾ ਕਿਸੇ ਨਾਲ ਕੋਈ ਨਿੱਜੀ ਬੈਰ ਵਿਰੋਧ ਕੋਈ ਦੁਸ਼ਮਣੀ ਨਹੀਂ ਸੀ ਮੈਂ ਕੋਈ ਬਲਾਰਾ ਵੀ ਨਹੀਂ ਆ ਫਿਰ ਵੀ ਮੈਂ ਆਪਣੀ ਜਿਹੜੀ ਉਹ ਗੱਲ ਰੱਖਣ ਦੀ ਕੋਸ਼ਿਸ਼ ਕਰ ਰਿਹਾ ਇਸੋ ਧਰਤੀ ਤੇ ਦਿੱਲੀ ਦੇ ਹੁਕਮਰਾਨਾਂ ਨੇ ਸਾਡੇ ਮਿੱਥ ਕੇ ਸਾਡੇ ਨਾਲ ਜਦੋਂ ਵੀ ਬੇਇਨਸਾਫ਼ੀਆਂ ਕੀਤੀਆਂ ਉਹਨਾਂ ਨੇ ਮਿੱਥ ਕੇ ਕੀਤੀਆਂ ਸਾਨੂੰ ਇਹ ਗੱਲ ਨੂੰ ਯਾਦ ਰੱਖਣ ਦੀ ਲੋੜ ਹੈ ਜਦੋਂ ਉਹਨਾਂ ਨੇ ਸ੍ਰੀ ਕਾਲ ਤਖਤ ਸੇਵਟਾਇਆ ਮਿੱਥ ਕੇ ਢਾਇਆ ਜਦੋਂ ਹਜ਼ਾਰਾਂ ਸਿੱਖਾਂ ਦਾ ਕਤਲਜਾਮ ਕੀਤਾ ਮਿੱਥ ਕੇ ਕੀਤਾ ਜਦੋਂ ਹਜ਼ਾਰਾਂ ਉਹਨਾਂ ਸਿੱਖਾਂ ਦੇ ਕਾਤਲਾਂ ਨੂੰ ਗ੍ਰਿਫਤਾਰ ਨਾ ਕਰਨ ਦਾ ਫੈਸਲਾ ਕੀਤਾ ਮਿੱਥ ਕੇ ਕੀਤਾ ਉਹਨਾਂ ਹੁਕਮਰਾਨਾਂ ਨੇ ਪੰਜਾਬ ਦੀ ਧਰਤੀ ਨੂੰ ਲਹੂ ਲਹਾਨ ਕੀਤਾ ਕੋ ਅਸੀਂ ਇਸ ਧਰਤੀ ਤੇ ਪੈਦਾ ਹੋਏ ਸੀ ਇਸ ਧਰਤੀ ਪ੍ਰਤੀ ਸਾਡੇ ਫਰਜ਼ ਸੀਗੇ ਅਸੀਂ ਉਹ ਫਰਜ਼ ਅਦਾ ਕਰਨ ਦੀ ਕੋਸ਼ਿਸ਼ ਕੀਤੀ ਗੁਰੂ ਸਾਹਿਬਾਨ ਨੇ ਮੈਂ ਕਹਿੰਦਾ ਅਸੀਂ ਕੁਝ ਨਹੀਂ ਕੀਤਾ ਜੋ ਵੀ ਕੀਤਾ ਜੋ ਵੀ ਕਰਾਇਆ ਉਹ ਗੁਰੂ ਸਾਹਿਬਾਨ ਨੇ ਆਪ ਕਰਾਇਆ ਸਾਡੇ ਸਿਰ ਤੇ ਹੱਥ ਰੱਖਿਆ ਅਸੀਂ ਇਸ ਕੌਮੀ ਸੰਘਰਸ਼ ਦੇ ਵਿੱਚ ਸ਼ਾਮਲ ਹੋਏ ਪਾਇਕ ਦਲਾਵਰ ਸਿੰਘ ਜੈ ਸਿੰਘ ਵਾਲਾ ਸ਼ਹੀਦ ਹੋ ਗਏ ਤੇ ਮੇਰੀ ਗ੍ਰਫਤਾਰੀ ਹੋ ਗਈ ਮੈਂ ਅਦਾਲਤ ਦੇ ਵਿੱਚ ਆ ਕੇ ਕੁਛ ਨਹੀਂ ਕਿਹਾ ਮੈਂ ਸੱਚ ਦੇ ਦੋ ਅੱਖਰ ਬੋਲੇ ਜੱਜ ਸਾਹਿਬ ਨੇ ਕਿਹਾ ਤੂੰ ਇਸ ਵਿੱਚ ਸ਼ਾਮਲ ਹੈ ਮੈਂ ਕਿਹਾ ਹਾਂਜੀ ਕਹਿੰਦੇ ਤੈਨੂੰ ਪਤਾ ਮੈਨੂੰ ਸਾਡੇ ਕਈ ਜੱਜ ਸਾਹਿਬਾਨ ਬਦਲੇ ਸਾਡੇ ਆ ਬੈਠੇ ਆ ਬੰਦੀ ਸਿੰਘ ਸਾਡੇ ਨਾਲ ਦੇ ਇਸ ਕੇਸ ਦੇ ਵਿੱਚ 8 ਮੇਰੇ ਕਹਿੰਦਾ 7-8 ਜੱਜ ਸੈਸ਼ਨ ਜੱਜ ਬਦਲੇ 12 ਸਾਲ ਕੇਸ ਚੱਲਿਆ ਮੈਂ ਦੋ ਅੱਖਰ ਸੱਚ ਦੇ ਬੋਲ ਕੇ ਵੀ 12 ਸਾਲ ਇੰਤਜ਼ਾਰ ਕਰ ਰਿਹਾ ਖੜਦਾ ਰਿਹਾ ਫੈਸਲੇ ਦਾ ਸੈਸ਼ਨ ਕੋਰਟ ਦੇ ਫੈਸਲੇ ਦਾ ਇੰਤਜ਼ਾਰ 12 ਸਾਲ ਕਰਦਾ ਰਿਹਾ ਮੈਨੂੰ ਜੱਜ ਸਾਹਿਬ ਇੱਕ ਜੱਜ ਸਾਹਿਬ ਕਹਿੰਦੇ ਬਲਵੰਤ ਸਿੰਘ ਮੈਨੂੰ ਪਤਾ ਤੂੰ ਸੱਚ ਬੋਲ ਰਿਹਾ ਤੈਨੂੰ ਪਤਾ ਤੈਨੂੰ ਸੱਚ ਦੀ ਕੀਮਤ ਚੁਕਾਣੀ ਪਏਗੀ ਮੈਂ ਕਿਹਾ ਜੱਜ ਸਾਹਿਬ ਮੈਨੂੰ ਪਤਾ ਕੁਦਰਤੀ ਮੈਂ ਕੋਈ ਸੋਚ ਸਮਝ ਕੇ ਨਹੀਂ ਸੀ ਬੈਠਾ ਮੈਂ ਕਿਹਾ ਨਾ ਤਾਂ ਮੈਂ ਪਹਿਲੀ ਵਾਰੀ ਇਸ ਦੁਨੀਆ ਤੇ ਆਇਆ ਆ ਆਖਰੀ ਵਾਰ ਆਇਆ ਇਹ ਸਿਲਸਿਲਾ ਚੱਲਦਾ ਰਹੇਗਾ 12 ਸਾਲਾਂ ਬਾਅਦ ਅਦਾਲਤ ਨੇ ਫੈਸਲਾ ਸੁਣਾਇਆ ਕਿ ਤੈਨੂੰ ਮੌਤ ਦੀ ਸਜ਼ਾ ਮੈਂ ਉਸੇ ਸਮੇਂ ਅਦਾਲਤ ਵਿੱਚ ਬੈਠੇ ਨੇ ਲਿਖ ਕੇ ਦੇਤਾ ਕਿ ਜੱਜ ਸਾਹਿਬ ਤੁਹਾਡਾ ਫੈਸਲਾ ਮੈਨੂੰ ਮਨਜ਼ੂਰ ਹੈ ਤੁਸੀਂ ਆਪਣੀ ਅਗਲੀ ਕਾਰਵਾਈ ਸ਼ੁਰੂ ਕਰੋ ਮੈਂ ਇਸ ਦੇ ਖਿਲਾਫ ਕੋਈ ਅਪੀਲ ਨਹੀਂ ਕਰਨਾ ਚਾਹੁੰਦਾ ਉਸ ਤੋਂ ਬਾਅਦ ਵੀ ਹਾਈ ਕੋਰਟ ਨੇ ਫਿਰ ਉਹ ਸਜ਼ਾ ਨੂੰ ਕੰਫਰਮ ਕੀਤਾ ਫਿਰ ਮੇਰੇ ਡੈਥ ਵਾਰੰਟ ਜਾਰੀ ਹੋਏ ਮੌਤ ਦੀ ਸਜ਼ਾ ਦੇ ਜੋ ਸਮਾਂ ਸੀਗਾ ਉਸ ਸਮੇਂ ਮਾਰਚ 2012 ਦੇ ਵਿੱਚ ਸਾਰੇ ਖਾਲਸਾ ਪੰਥ ਨੇ ਕੇਸਰੀ ਝੰਡੇ ਲਹਿਰਾ ਕੇ ਉਸ ਸਜ਼ਾ ਨੂੰ ਤਾਂ ਰੋਕ ਦਿੱਤਾ ਪਰ ਸਾਡੇ ਹਾਲਾਤਾਂ ਦੇ ਵਿੱਚ ਕੋਈ ਫਰਕ ਨਹੀਂ ਆਇਆ ਤੁਸੀਂ ਤਾਂ ਝੰਡੇ ਚਲਾ ਕੇ ਆਪਣੇ ਘਰਾਂ ਨੂੰ ਜਾ ਵੜੇ ਸਾਡੀ ਫਾਂਸੀ ਦੀ ਚੱਕੀ ਦੇ ਕੋਈ ਹਾਲਾਤ ਨਹੀਂ ਬਦਲੇ ਅੱਜ ਵੀ 18 ਸਾਲਾਂ ਤੋਂ ਮੈਂ ਫਾਂਸੀ ਚੱਕੀ ਵਿੱਚ ਬੈਠਾ ਆਪਣੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ ਇਹ ਬੇਇਨਸਾਫੀ ਉਹ ਮਿੱਥ ਕੇ ਕਰ ਰਹੇ ਨੇ ਇਹ ਨਹੀਂ ਹੈ ਕਿ ਉਹਨਾਂ ਨੂੰ ਪਤਾ ਨਹੀਂ ਹੈ ਇਹ ਬੇਇਨਸਾਫੀ ਜੋ ਹੋ ਰਹੀ ਆ ਮਿੱਥ ਕੇ ਹੋ ਰਹੀ ਆ ਮੈਂ ਖਾਲਸਾ ਪੰਥ ਦੀ ਸਾਰੀਆਂ ਸ਼ਕਤੀਆਂ ਇੱਥੇ ਆਇਆ ਹੋਇਆਂ ਨੇ ਮੈਂ ਅੱਜ ਕਹਿਣਾ ਚਾਹਨਾ ਕਿ ਅੱਜ ਜੇ ਸਾਡੀਆਂ ਸੰਸਥਾਵਾਂ ਕਮਜ਼ੋਰ ਹੋ ਜਾਂ ਨੇ ਸਿਰ ਇਸ ਕਰਕੇ ਉਹ ਇਸ ਤਰ੍ਹਾਂ ਕਰਨ ਦਾ ਉਹਨਾਂ ਦੀ ਹਿੰਮਤ ਪੈ ਰਹੀ ਹੈ ਕਿਉਂਕਿ ਅਸੀਂ ਆਪਣੀਆਂ ਲੱਤਾਂ ਆਪਣੀਆਂ ਦੀ ਖੁੱਚਣ ਨੂੰ ਹਰ ਵਕਤ ਤਿਆਰ ਰਹਿਨੇ ਆ ਦੁਨੀਆਂ ਸਾਡੀਆਂ ਸੰਸਥਾਵਾਂ ਮਜ਼ਬੂਤ ਹੋਣਗੀਆਂ ਉਹ ਸਾਡੇ ਕੌਮੀ ਹਿੱਤ ਸਾਡੇ ਕੌਮੀ ਹੱਤ ਓਮੇ ਓਨੇ ਹੀ ਸੁਰੱਖਿਅਤ ਰਹਿਣਗੇ ਅੱਜ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਹ ਸਾਡੇ ਵੱਡੇ ਭਾਈ ਸਾਹਿਬ ਵੀ ਨੇ ਚੰਗਸ ਦੇ ਵਿੱਚ ਵੀ ਰਹੇ ਨੇ ਇਹ ਅੱਜ ਸਾਰਾ ਕੇਸ ਦੀ ਸਾਰੀ ਪੈੜਵਾਈ ਜਿੱਥੇ ਮੇਰੀ ਭੈਣ ਇਸ ਨਾਲ ਉਹ ਲੜਦੀ ਲੜਦੀ ਅਜੋ ਵੀ ਫੱਟੜਾ ਇਸ ਕਰਕੇ ਸ਼ਾਮਿਲ ਹੋ ਸਕੀ ਕਿਉਂਕਿ ਦਾ ਸਰੀਰ ਉਹਨੂੰ ਇਜਾਜ਼ਤ ਨਹੀਂ ਦਿੰਦਾ ਜਦੋਂ ਵਕੀਲ ਕਰਨ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਗਈ ਆ ਤੁਸੀਂ ਯਕੀਨ ਨਹੀਂ ਕਰਨਾ ਉਹਨੇ ਗੱਡੀ ਦੇ ਵਿੱਚ ਆਪਣਾ ਨਿਮੋਲੈਜ਼ਰ ਲੈਂਦੀ ਹੋਈ ਦਵਾਈ ਲੈਂਦੀ ਹੋਈ ਵਕੀਲਾ ਤੱਕ ਗਈ ਹੈ ਇਹਨੇ ਉਹ ਉਹਨੇ ਦੁੱਖ ਸਹਿਆ ਮੇਰੀ ਭੈਣ ਨੇ ਬੀਬੀ ਕਮਲਦੀਪ ਕੌਰ ਅੱਜ ਉਹਨਾਂ ਨੇ ਅੱਜ ਵੀ ਅਸੀਂ ਇੰਤਜ਼ਾਰ ਕਰ ਰਹੇ ਹਾਂ ਫੈਸਲੇ ਦਾ ਸਭ ਪਰਿਨ ਕੋਟ ਵੀ ਬੇਵੱਸ ਨਜ਼ਰ ਆ ਰਹੀ ਹੈ ਸਾਡੇ ਨਾਲ ਜੋ ਵੀ ਹੋ ਰਿਹਾ ਮਿਸਕੇ ਹੋ ਰਿਹਾ ਦੁਸ਼ਮਣ ਦੇ ਹੱਥ ਸਾਡੇ ਗਲਾਵੇਂ ਤੱਕ ਆ ਪਹੁੰਚੇ ਨੇ ਤੁਸੀਂ ਕਦੋਂ ਜਾਗੋਗੇ ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਮੈਂ ਸਾਰਿਆਂ ਨੂੰ ਕਹਿਣਾ ਫਲਸਾ ਪੰਥ ਇੱਕ ਮੋਟ ਹੋਵੇ ਆਪਣੀ ਸ਼ਕਤੀ ਨੂੰ ਇਕੱਠੀ ਕਰੋ ਉਹ ਸ਼ਰਮਣੀ ਕਮੇਟੀ ਸਾਡੀ ਉਹ ਸੰਸਥਾ ਜੇ ਇਹ ਨਾ ਹੁੰਦੀ ਤਾਂ ਅੱਜ ਅਸੀਂ ਮੈਂ ਅੱਜ ਇੱਥੇ ਨਾ ਹੁੰਦਾ ਜੇ ਸ਼ਰਮਣੀ ਕਮੇਟੀ ਨਾ ਹੁੰਦੀ ਤਾਂ ਅਸੀਂ ਅਸੀਂ ਤਾਂ ਜਦੋਂ ਮੈਂ ਹੋਰ ਗੱਲ ਸਾਂਝੀ ਕਰਨਾ ਚਾਹਨਾ ਜਦੋਂ ਅਸੀਂ ਇਹ ਕੰਮ ਕਰਨ ਲੱਗੇ ਨਾ ਮੈਨੂੰ ਇੱਕ ਸਾਡੇ ਸਾਡੇ ਜ਼ਿੰਮੇਵਾਰ ਬੰਦੇ ਨੇ ਕਿਹਾ ਕਿ ਭਾਈ ਸਾਹਿਬ ਜੇ ਤੁਸੀਂ ਇਹ ਕੰਮ ਕਰਤਾ ਨਾ ਅਸੀਂ ਤੁਹਾਨੂੰ ਸੋਨੇ ਚਾਂਦੀ ਨਾਲ ਤੋਲ ਦੇਾਂਗੇ ਮੈਂ ਉਹਦੇ ਕਿਹਾ ਦੇਖ ਮੈਂ ਭਾਈ ਸਾਹਿਬ ਅਸੀਂ ਇਹ ਕੋਈ ਇਸ ਕਰਕੇ ਨਹੀਂ ਕਰ ਰਹੇ ਕਿ ਤੁਸੀਂ ਤੁਹਾਨੂੰ ਸੋਨੇ ਚਾਂਦੀ ਨਾਲ ਤੋਲ ਲੋਗੇ ਉਹ ਜਿਹੜਾ ਆਪਣੇ ਨਾਲ ਬੰਦ ਕੇ ਜਿਹਨੇ ਆਪਣਾ ਖਤਮ ਕਰਨਾ ਆਪਣੇ ਆਪ ਨੂੰ ਉਹਨੇ ਤੁਹਾਡੇ ਸੋਨੇ ਚਾਂਦੀ ਕੀ ਕਰਨੇ ਨੇ ਅਸੀਂ ਤਾਂ ਆਪਣੇ ਕੌਮ ਪ੍ਰਤੀ ਆਪਣੀ ਧਰਤੀ ਪ੍ਰਤੀ ਆਪਣੇ ਫਰਜ਼ ਅਦਾ ਕਰ ਰਹੇ ਹਾਂ ਇਸ ਕਰਕੇ ਅਸੀਂ ਇਹ ਕੰਮ ਦੇ ਵਿੱਚ ਸ਼ਾਮਲ ਹੋਏ ਹਾਂ ਤੁਸੀਂ ਯਕੀਨ ਕਰਨਾ ਉਹਨਾਂ ਲੋਕਾਂ ਨੇ 30 ਸਾਲ ਤੋਂ ਸਾਨੂੰ ਸੋਨੇ ਚਾਂਦੀ ਦਾ ਕੀ ਤੋਲਣਾ ਸੀ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਸੋਨੇ ਚਾਂਦੀ ਦਾ ਮੈਂ ਇਹ ਬੋਲਣ ਸਾਨੂੰ ਉਹਨਾਂ ਨੇ ਸਾਡੇ ਰੋੜੇ ਮਾਰੇ ਨੇ ਸਾਡੇ ਪੱਥਰ ਮਾਰੇ ਨੇ ਉਹਨਾਂ ਲੋਕਾਂ ਨੇ ਜਿਹੜੇ ਕਹਿੰਦੇ ਤੁਹਾਨੂੰ ਸੋਨੇ ਚਾਂਦੀ ਦਾ ਤੋਲ ਦੇਾਂਗੇ ਇਹ ਸਾਡੀ ਕੌਮ ਦੇ ਹਾਲਾਤ ਨੇ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਦੁਸ਼ਮਣ ਤੋਂ ਬਚੋ ਦੁਸ਼ਮਣ ਆਦਰਸ਼ ਹੈ ਸਾਡੇ ਵਿੱਚ ਹੀ ਬੈਠਾ ਇਸ ਕਰਕੇ ਬੇਨਤੀ ਹੈ ਕਿ ਆਪਣੀਆਂ ਸੰਸਥਾਵਾਂ ਨੂੰ ਸ੍ਰੀ ਕਾਲ ਤਖਸੈਬ ਨੂੰ ਉੱਚ ਤਾਕਤਵਰ ਬਣਾਓ ਸ਼੍ਰੋਮਣੀ ਕਮੇਟੀ ਨੂੰ ਤਾਕਤਵਰ ਬਣਾਓ ਤਾਂ ਹੀ ਅਸੀਂ ਸੁਰੱਖਿਅਤ ਰਹਾਂਗੇ ਅੱਜ ਵੀ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਇਸ ਕਰਕੇ ਮੈਂ ਜ਼ਿਆਦਾ ਕੁਝ ਨਹੀਂ ਬੋਲਣਾ ਮੈਂ ਤੁਸੀਂ ਸਾਰੇ ਮੇਰੇ ਇੱਥੇ ਬਹੁਤ ਸ਼ਕਤੀਆਂ ਨੂੰ ਤੁਹਾਡਾ ਪਿਆਰ ਸਤਿਕਾਰ ਦੇਖ ਕੇ ਮੈਂ ਕਿਸੇ ਦਾ ਨਾਮ ਲੈ ਕੇ ਕਿਸੇ ਦੂਸਰੇ ਨੂੰ ਛੋਟਾ ਨਹੀਂ ਕਰਨਾ ਚਾਹੁੰਦਾ ਸਾਰਿਆਂ ਦਾ ਪਿਆਰ ਸਤਿਕਾਰ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਪਰਿਵਾਰ ਦੇ ਨਾਲ ਆ ਕੇ ਖੜੇ ਹੋ ਸਮਾਂ ਬਹੁਤ ਸੀਮਤ ਹੈ ਸਾਰਿਆਂ ਨੂੰ ਮਿਲਣ ਦੀ ਵੀ ਸਾਰਿਆਂ ਦੀ ਬੇਨਤੀ ਹੈ ਇਸ ਕਰਕੇ ਮੈਂ ਆਪਣੇ ਭਰਾ ਕਲਵੰਦ ਸਿੰਘ ਦੇ ਅੰਤਮ ਅਰਦਾਸ ਵਿੱਚ ਸ਼ਾਮਲ ਹੋਣਾ ਹੈ ਤੁਹਾਨੂੰ ਸਾਰਿਆਂ ਨੂੰ ਮੈਂ ਕੋਟਨ ਕੋਟਨ ਧੰਨਵਾਦ ਕਰਦਾ ਸਿੰਘ ਸਾਹਿਬ ਜਿਹੜੇ ਨਾਲ ਹੀ ਖੜੇ ਨੇ ਇਹਨਾਂ ਦਾ ਅਸ਼ੀਰਵਾਦ ਹਮੇਸ਼ਾ ਹੀ ਸਾਡੇ ਨਾਲ ਰਹਿੰਦਾ ਸ਼੍ਰਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਰਹੇ ਨੇ ਇਹ ਵੀ ਸਾਡੇ ਹਮੇਸ਼ਾ ਨਾਲ ਹੀ ਰਹਿੰਦੇ ਨੇ ਮੈਂ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਕਰਦਾ ਤੇ ਇਹ ਯਕੀਨ ਦਿਵਾਉਣਾ ਦੇਖੋ ਦਸ਼ਮਨੋ ਦਸ਼ਮਨ ਕੀ ਕਰ ਦਸ਼ਮਨ ਕਹਾ ਮੈਂ ਹਕਮਰਾਨ ਕਹਾ ਉਹ ਉਹ ਮੈਨੂੰ ਕਹਿ ਰਹੇ ਨੇ ਤੂੰ ਝੂਠ ਬੋਲ ਤੂੰ ਸੱਚ ਮੈਂ ਕਿਹਾ ਮੈਂ ਜੋ ਕੀਤਾ ਮੈਂ ਉਹਨੂੰ ਸਵੀਕਾਰ ਕਰਦਾ ਉਹ ਕਹਿੰਦੇ ਨਹੀਂ ਤੂੰ ਸੰਵਿਧਾਨ ਨੂੰ ਨਹੀਂ ਮੰਨਦਾ ਮੈਂ ਕਿਹਾ ਸੰਵਿਧਾਨ ਨੂੰ ਮੰਨਣਾ ਕੀ ਹੁੰਦਾ ਕਹਿੰਦੇ ਵਕੀਲ ਕਰ ਫਿਰ ਅਦਾਲਤ ਵਿੱਚ ਕੇਸ ਲੜ ਇਹ ਕਹਿ ਕੇ ਮੈਂ નિર્ਦੋਸ਼ ਹਾਂ ਕੀ ਮੈਂ ਕਿਹਾ ਤੁਹਾਡਾ ਸੰਵਿਧਾਨ ਝੂਠ ਤੇ ਧੋਖੇ ਦੀ ਪੁਸ਼ਤ ਪਨਾਹੀ ਨਹੀਂ ਕਰ ਰਿਹਾ ਮੇਰੇ ਗੁਰੂ ਨੇ ਤਾਂ ਮੈਨੂੰ ਇਹ ਸਿਖਾਇਆ ਕਿ ਸੱਚ ਦੇ ਮਾਰਗ ਤੇ ਚੱਲਣਾ ਸੱਚ ਦੇ ਦਾ ਦੋ ਹੀ ਅੱਖਰ ਨੇ ਮੈਂ ਜੋ ਕੀਤਾ ਮੈਂ ਸਵੀਕਾਰ ਕਰ ਲਿਆ ਤੁਸੀਂ ਆਪਣਾ ਫੈਸਲਾ ਸੁਣਾ ਦਿਓ ਫੈਸਲਾ ਤੁਹਾਡੇ ਹੱਥ ਵਿੱਚ ਆ ਪਰ ਉਹ ਮੈਨੂੰ 18 ਸਾਲਾਂ ਤੋਂ ਫਾਂਸੀ ਚੱਕੀ ਵਿੱਚ ਬਿਠਾ ਕੇ ਇੰਤਜ਼ਾਰ ਕਰਵਾ ਰਹੇ ਨੇ ਮੇਰੇ ਸਦਕ ਨੂੰ ਪਰਖ ਰਹੇ ਨੇ ਸਤਗੁਰ ਕਿਰਪਾ ਕਰਨ ਉਹਨਾਂ ਨੂੰ ਇਹ ਪਤਾ ਨਹੀਂ ਹੈ ਕਿ ਦੋ ਗੁਰੂ ਸਾਹਿਬਾਨਾਂ ਦਾ ਜਿੱਥੇ ਅਸ਼ੀਰਵਾਦ ਹੋਏ ਉੱਥੇ ਫਿਰ ਕੋਈ ਕਿਸੇ ਇੰਤਜ਼ਾਰ ਦੀ ਕੋਈ ਬਾੜੀ ਮਾਤਾ ਰਿੰਦੀ ਨਹੀਂ ਹੈਗੀ